ਹਾਂਜੀ ਮਿੱਤਰੋ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਜਾ ਰਹੇ ਹਾਂ ਗੱਡੀ ਦਾ ਟਾਇਰ ਚੇਂਜ ਕਰਾਉਣ, ਤੇ ਗੱਡੀ ਦੇ ਟਾਇਰ 'ਚ ਥੋੜਾ ਜਿਹਾ ਕੱਟ ਲੱਗ ਗਿਆ ਸੀ ਤੇ ਉਹ ਆਪਾਂ ਨੇ ਚੇਂਜ ਕਰਾਉਣਾ। ਕਿਹੜੀ ਗੱਡੀ ਆ, ਕਿਹੜਾ ਟਾਇਰ ਆ, ਦੇਖਣਾ ਚਾਹੁੰਦੇ ਹੋ ਤਾਂ ਵਲੌਗ ਨੂੰ ਰੱਖੋ ਜਾਰੀ ਤੇ ਚਲੋ ਚੱਲਦੇ ਹਾਂ ਆਪਾਂ ਟਾਇਰ ਪਵਾਉਣ।
ਆਪਾਂ ਆਏ ਆ ਜੀ ਅਗਮ ਟਾਇਰ ਪਲਾਜ਼ਾ ਤੇ ਇੱਥੋਂ ਆਪਾਂ ਟਾਇਰ ਚੇਂਜ ਕਰਾਵਾਂਗੇ। ਜੇਕਰ ਤੁਸੀਂ ਵੀ ਘੈਂਟ ਘੈਂਟ ਲਾਏ ਤੇ ਟਾਇਰ ਬਦਲਾਉਣਾ ਚਾਹੁੰਦੇ ਹੋ ਤਾਂ ਵਿਜ਼ਿਟ ਕਰ ਸਕਦੇ ਹੋ ਅਗਮ ਟਾਇਰ ਪਲਾਜ਼ਾ, ਸ਼ਹਿਰ ਦਿੜਬਾ ਵਿੱਚ। ਆ ਬਾਈ ਦੀ ਲਿਫਟ ਆ, ਤੁਸੀਂ ਲਿਫਟ ਚੈੱਕ ਕਰ ਸਕਦੇ ਹੋ ਕਿੰਨੀ ਘੈਂਟ ਲਿਫਟ ਆ। ਹਾਂਜੀ, ਆਹ ਆਪਣੀ ਕਾਰ ਆ। ਗੱਡੀ ਦਾ ਟਾਇਰ ਖੋਲਤਾ ਬਾਈਆਂ ਨੇ, ਨਵਾਂ ਟਾਇਰ ਪਾਤਾ ਬਾਈਆਂ ਨੇ। ਉਹ ਜੀ ਗੱਡੀ ਹੋ ਗਈ ਰੈਡੀ, ਚੈੱਕ ਕਰ ਸਕਦੇ ਹੋ। ਲਓ ਜੀ, ਘਰਦਿਆਂ ਨੇ ਮੰਗਾਇਆ ਸੀ ਸਮਾਨ, ਸਾਰਾ ਸਮਾਨ ਲਿਆਤਾ ਆਪਾਂ ਨੇ। ਹੁਣ ਚੱਲਦੇ ਆਪਾਂ ਘਰ ਨੂੰ। ਹਾਂਜੀ, ਆਹ ਖੜਾ ਸਪਲੈਂਡਰ, ਇਹਨੂੰ ਵੀ ਧੋਵਾਂਗੇ ਤੇ ਨਾਲ ਹੀ ਖੜੀ ਆ ਸਵਿਫਟ, ਇਹਨੂੰ ਵੀ ਧੋਵਾਂਗੇ। ਦੇਖੋ, ਮੌਸਮ ਹੋ ਰਿਹਾ ਪੂਰਾ ਸਿਰਾ ਤੇ ਗੱਡੀ ਹੋ ਗਈ ਰੈਡੀ, ਚਮਕ ਕੇ ਰੈਡੀ ਹੋ ਗਈ ਤੇ ਆਪਾਂ ਹੁਣ ਇਹਨੂੰ ਲਾਉਣੇ ਆ ਅੰਦਰ ਗੈਰੇਜ 'ਚ। ਲਓ ਜੀ, ਗੱਡੀ ਕਰਤੀ ਪਾਰਕ। ਹਾਂਜੀ, ਆਪਾਂ ਆ ਗਏ ਆਪਣੀ ਛੱਤ ਤੇ, ਤੇ ਮੌਸਮ ਬਹੁਤ ਘੈਂਟ ਹੋ ਰਿਹਾ, ਤੁਹਾਨੂੰ ਦਿਖਾਉਣੇ ਆ। ਦੇਖੋ, ਮੌਸਮ ਚੈੱਕ ਕਰੋ, ਮੀਂਹ ਦਾ ਮੌਸਮ ਹੋ ਰਿਹਾ ਪੂਰਾ।
ਇਹਦੀਆਂ ਹਰਕਤਾਂ ਦੇਖੋ, ਕਿੰਨੀ ਉਚਾਈ ਤੇ ਦੇਖੋ ਖੜਿਆ ਇਹ, ਇਹਨੂੰ ਜਮਾਂ ਡਰ ਨਹੀਂ ਲੱਗਦਾ, ਮਸਤ ਠੰਡੀ ਠੰਡੀ ਹਵਾ ਲੈ ਰਿਹਾ। ਤੇ